ਹਾਂਜੀ, ਕੀ ਤੁਹਾਡਾ ਨਾਮ ਆ ਔਰ ਕੀ ਤੁਹਾਡੀ ਐਸੋਸੀਏਸ਼ਨ ਦਾ ਨਾਮ ਆ ਔਰ ਜਿਹੜੀ ਤੁਹਾਡੀ ਅੱਜ ਮੀਟਿੰਗ ਰਹੀ ਆ, ਕੀ ਉਹ ਏਜੰਡਾ ਸੀਗਾ?
ਮੈਂ ਕਿਸ਼ੋਰ ਰਾਜਪੂਤ, ਪ੍ਰਧਾਨ, ਨੈਸ਼ਨਲ ਜਰਨਲਿਸਟ ਪ੍ਰੈੱਸ ਕਲੱਬ ਆਫ ਇੰਡੀਆ। ਸਾਡੀ ਹਰ ਮਹੀਨੇ ਦੀ 18 ਤਰੀਕ ਨੂੰ ਪ੍ਰੈਸ ਕਲੱਬ ਕਪੂਰਥਲਾ 'ਚ ਡੀਪੀਆਰਓ ਦਫ਼ਤਰ ਮੀਟਿੰਗ ਹੁੰਦੀ ਹੈ, ਜਿਹਦੇ ਵਿੱਚ ਵੱਖ-ਵੱਖ ਅਖਬਾਰਾਂ ਦੇ, ਪ੍ਰਿੰਟ ਮੀਡੀਆ ਦੇ, ਇਲੈਕਟ੍ਰੋਨਿਕ ਮੀਡੀਆ ਦੇ ਸਾਰੇ ਪੱਤਰਕਾਰ ਅਸੀਂ ਇਕੱਤਰ ਹੁੰਦੇ ਆ। ਮੀਟਿੰਗ ਦੇ ਵਿੱਚ ਅਹਿਮ ਮੁੱਦਿਆਂ ਤੇ ਚਰਚਾ ਕੀਤੀ ਜਾਂਦੀ ਆ। ਜਿੰਨੇ ਵੀ ਪੱਤਰਕਾਰ ਆ, ਫੀਲਡ 'ਚ ਕੰਮ ਕਰਦੇ ਆ ਜਾਂ ਹੋਰ ਵੀ ਕੋਈ ਕੰਮ ਕਰਦੇ ਆ, ਆਪਣੇ ਆਪਣੇ ਵਿਚਾਰ ਦੱਸਦੇ ਆ। ਇੱਕ ਇਹ ਜਿਹੜਾ ਪ੍ਰੈਸ ਕਲੱਬ ਹੈ, ਅਸੀਂ ਇੱਕ ਪਲੇਟਫਾਰਮ ਬਣਾਇਆ ਆ ਜਿੱਥੇ ਅਸੀਂ ਸਾਰੇ ਬਹਿ ਕੇ ਇੱਕ ਦੂਜੇ ਨਾਲ ਗੱਲ ਕਰਦੇ ਆ। ਅਗਲੀ ਗੱਲ ਕਰਨ ਤੋਂ ਪਹਿਲੇ ਮੈਂ ਤੁਹਾਡੇ ਸਾਰੇ ਹੀ ਚੈਨਲ ਜਿੰਨੇ ਅੱਜ ਆਏ ਆ, ਦੁਆਬਾ ਮੀਡੀਆ, 7 ਨਿਊਜ਼, UPI news channel, ਹੋਰ ਵੀ ਜਿਹੜੇ ਮੇਰੇ ਸਾਥੀ ਪ੍ਰਿੰਟ ਮੀਡੀਆ ਤੋਂ, ਸਾਰਿਆਂ ਦਾ ਧੰਨਵਾਦ ਹੈ ਕਿ ਤੁਸੀਂ ਮੀਟਿੰਗ ਦੇ ਵਿੱਚ ਹਰ ਮਹੀਨੇ ਤਰ੍ਹਾਂ ਇਸ ਵਾਰੀ ਵੀ, ਅੱਜ ਵੀ ਬਹੁਤ ਵੱਧ ਚੜ੍ਹ ਕੇ ਭਾਗ ਲਿਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਮੀਟਿੰਗ ਦੇ ਵਿੱਚ ਜੀ ਇਹ ਜਿਹੜੀ ਯੂਨੀਅਨ ਸਾਡੀ ਬਣੀ ਹੋਈ ਹੈ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਕਿ ਅੱਜ ਕੱਲ੍ਹ ਜਿਹੜਾ ਹੈਗਾ ਏਕਤਾ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈ। ਯੂਨੀਅਨ ਜਿਹੜੀ ਹੈ, ਯੂਨਿਟੀ ਜਿਹੜੀ ਹੈ, ਉਹਦਾ ਅੱਜ ਕੱਲ੍ਹ ਬਹੁਤ ਹੀ ਜ਼ਰੂਰੀ ਹੈ ਯੂਨੀਅਨ, ਤਾਂ ਕਿ ਸਾਡੀ ਜੇ ਕੋਈ ਗੱਲ ਨਾ ਸੁਣੇ ਜਾਂ ਕੋਈ ਸਾਡੇ ਤੇ ਕੋਈ ਇਹੋ ਜਿਹੀ ਗੱਲ ਆ ਪੈਂਦੀ ਹੈ ਤੇ ਜਿੰਨੇ ਵੀ ਅਸੀਂ ਬੰਦੇ ਆ 10, 20, 50 ਇਕੱਠੇ ਹੋਵਾਂਗੇ ਤਾਂ ਅਸੀਂ ਉੱਤੇ ਪਹਿਰਾ ਦੇਵਾਂਗੇ ਤੇ ਕੋਈ ਦੁਨੀਆ ਦੀ ਤਾਕਤ ਜਿਹੜੀ ਹੈਗੀ ਹੈ ਜਿਹੜੀ ਸਾਡੀ ਗੱਲ ਨੂੰ ਨਾ ਸੁਣੇ।
ਜੇ ਆਪਾਂ ਗੱਲ ਕਰੀਏ, ਇੱਕ ਪੱਤਰਕਾਰ, ਕੁਝ ਇਦਾਂ ਦੇ ਨਿਡਰ ਪੱਤਰਕਾਰ ਵੀ ਹੁੰਦੇ ਜਿਹੜੇ ਕਿ ਸੱਚ ਦੇ ਹੱਕ ਦੀ ਲੜਾਈ ਲੜਦੇ ਆ।
ਹਾਂਜੀ।
ਪਰ ਉਹ ਜਿਹਦੇ ਖਿਲਾਫ ਲੜਦੇ ਆ, ਉਹ ਬੰਦਾ ਪੱਤਰਕਾਰ ਤੇ ਹੈਵੀ ਹੋ ਜਾਂਦਾ, ਝੂਠੀਆਂ ਕੰਪਲੇਂਟਾਂ ਦਿੰਦਾ ਵਾ, ਪੱਤਰਕਾਰ ਨੂੰ ਦੱਬਣ ਦੀ ਕੋਸ਼ਿਸ਼ ਕਰਦਾ। ਇਹਦੇ ਬਾਰੇ ਕੀ ਤੁਸੀਂ ਕਹਿਣਾ ਜੀ?
ਨਹੀਂ, ਇਹ ਤਾਂ ਜੇ ਆਪਣੀ ਏਕਤਾ ਹੋਊਗੀ ਤੇ ਇਦਾਂ ਦਾ ਨਹੀਂ ਹੋਊਗਾ। ਜੇ ਆਪਣੇ ਤੇ ਕੋਈ ਪਰਚਾ ਦਰਜ ਕਰਾਊਗਾ ਜਾਂ ਪੁਲਿਸ ਦਾ ਦਬਾਅ ਪਾਊਗਾ ਜਾਂ ਪ੍ਰਸ਼ਾਸਨ ਦਾ ਦਬਾਅ, ਜੇ ਸਾਡੀ ਯੂਨਿਟੀ ਹੋਊਗੀ। ਦੇਖੋ, ਗੱਲ ਸੁਣ ਲਓ ਚੰਗੀ ਤਰ੍ਹਾਂ, ਆਹ ਇੱਕ ਉਂਗਲ ਹੈ, ਜੇ ਕਿਸੇ ਵੱਲ ਕਰ ਦਿਓਗੇ, ਤੁਹਾਡੇ ਕੋਲ ਮਾੜਾ ਹੈਗਾ ਜਾਂ ਚੰਗਾ, ਤਾਂ ਤੁਹਾਡੇ ਉਹ ਮਰੋੜ ਦਊਗਾ। ਦੋ ਉਂਗਲਾਂ ਕਰ ਦੋਗੇ ਤਾਂ ਵੀ ਤੁਹਾਨੂੰ ਖਤਰਾ ਹੈਗਾ ਕਿਸੇ ਵੇਲੇ, ਚਾਰ, ਪੰਜ, ਕੁਛ ਨਹੀਂ। ਜਦੋਂ ਆਹ ਹੋ ਜਾਣਾ ਦਸਾਂ ਦਾ, ਇਹਨੂੰ ਕਹਿੰਦੇ ਘਸੁੰਨ ਪੰਜਾਬੀ 'ਚ। ਇਸ ਕਰਕੇ ਅਸੀਂ ਜਦੋਂ ਸਾਰੇ ਇਕੱਠੇ ਹੋ ਗਏ ਤੇ ਘਸੁੰਨ ਦੀ ਤਾਕਤ ਸਾਡੇ ਤੇ ਆ ਜਾਂਦੀ ਹੈ ਤੇ ਸਾਡਾ ਕੋਈ ਬਾਲ ਵੀ ਬਾਂਕਾ ਨਹੀਂ ਵਿਗਾੜ ਸਕਦਾ। ਜਦੋਂ ਸਾਰੇ ਆਪਾਂ ਡਟ ਕੇ ਖੜੇ ਹੋਵਾਂਗੇ ਤੇ ਕੋਈ ਦੁਨੀਆ ਦੀ ਤਾਕਤ ਜਿਹੜੀ, ਪੱਤਰਕਾਰ ਤਾਂ ਇੱਕ ਵਿਸ਼ਾ ਹੀ ਇਦਾਂ ਦਾ ਵਾ, ਉਹਦੇ ਅੱਗੇ ਤਾਂ ਕੋਈ ਖਲੋ ਹੀ ਨਹੀਂ ਸਕਦਾ। ਸਾਡਾ ਕੰਮ ਇਹ ਹੈ ਕਿ ਇੱਕ ਤਾਂ ਅਸੀਂ ਪਾਰਟੀ ਨਹੀਂ ਬਣਨਾ, ਦੂਸਰੀ ਗੱਲ ਜਿਹੜੀ ਜਨਤਾ ਦੀ ਆਵਾਜ਼ ਹੈ ਪ੍ਰਸ਼ਾਸਨ ਤੱਕ ਪਹੁੰਚਾਉਣੀ ਹੈ, ਪ੍ਰਸ਼ਾਸਨ ਦੀਆਂ ਜਿਹੜੀਆਂ ਗਤੀਵਿਧੀਆਂ ਜਨਤਾ ਤੱਕ ਪਹੁੰਚਾਉਣੀਆਂ। ਸਾਡਾ ਮਤਲਬ ਹੈ ਪਾਰਟੀ ਆਪਾਂ ਬਣਨ ਦੀ ਕੋਸ਼ਿਸ਼ ਨਹੀਂ ਕਰਨੀ, ਆਪਾਂ ਪਹਿਲੇ ਕੋਸ਼ਿਸ਼ ਇਹੀ ਕਰਨੀ ਹੈ ਕਿ ਜੋ ਧੱਕਾ ਕਰਦਾ ਹੈ ਤੇ ਉਹਨੂੰ ਪਹਿਲੇ ਆਪਾਂ ਆਪਣੇ ਤਰੀਕੇ ਨਾਲ ਸਮਝਾਉਣਾ ਹੈ। ਨਹੀਂ ਸਮਝੂਗਾ ਫਿਰ ਸਾਡੇ ਕੋਲ ਦੂਜਾ ਤਰੀਕਾ ਹੈ ਹੀ ਹੈ।
ਤੁਹਾਡੀ ਮੀਟਿੰਗ ਦੇ ਵਿੱਚ ਅਹਿਮ ਕਿਸ ਮੁੱਦਿਆਂ ਤੇ ਚਰਚਾ ਕੀਤੀ ਗਈ?
ਇੱਕ ਤਾਂ ਇਹ ਮੁੱਦੇ ਤੇ ਚਰਚਾ ਕੀਤੀ ਗਈ ਹੈ, ਕੁਝ ਜਿਹੜੇ ਮੇਰੇ ਪੱਤਰਕਾਰ ਸਾਥੀ ਉਹਨਾਂ ਸੁਝਾਅ ਦਿੱਤਾ ਵਾ ਕਿ ਸਾਡੇ 'ਚ ਪੱਤਰਕਾਰਤਾ ਦੇ ਵਿੱਚ ਕੁਝ ਇਹੋ ਜਿਹੇ ਲੋਕ ਆ ਗਏ ਆ ਜਿਹੜੇ 500, 400, 400 ਰੁਪਈਆ ਲੈ ਕੇ ਪੱਤਰਕਾਰੀ ਦੀ ਬਦਨਾਮੀ ਕਰ ਰਹੇ ਆ। ਤੇ ਮੈਂ ਉਹੋ ਜਿਹੇ ਪੱਤਰਕਾਰਾਂ ਨੂੰ ਸਖਤ ਚੇਤਾਵਨੀ ਦਿੰਦਾ ਵਾਂ ਕਿ ਆਪਣੇ ਕਾਰੋਬਾਰ ਕਰੋ, ਪੱਤਰਕਾਰੀ ਅਲੱਗ ਜਗ੍ਹਾ ਹੈ, ਕਾਰੋਬਾਰ ਅਲੱਗ ਜਗ੍ਹਾ। ਲੋਕਾਂ ਨੂੰ ਬਲੈਕਮੇਲ ਨਾ ਕਰੋ, ਲੋਕਾਂ ਦਾ ਮਜਬੂਰੀ ਦਾ ਫਾਇਦਾ ਨਾ ਉਠਾਓ। ਉਹਨਾਂ ਨੂੰ ਇੱਕ ਆਮ ਇਨਸਾਨ ਸਮਝ ਕੇ ਜੇ ਉਹਨੂੰ ਕਿਸੇ ਦੀ ਹੈਲਪ ਦੀ ਲੋੜ ਪੈਂਦੀ ਹੈ ਤਾਂ ਉਹਦੀ ਸਹਾਇਤਾ ਕਰੋ, ਬਹੁਤ ਵਧੀਆ ਗੱਲ ਹੈ।
ਤੁਹਾਡੀ ਐਸੋਸੀਏਸ਼ਨ ਵੱਲੋਂ ਕੋਈ ਅਹੁਦਿਆਂ ਦਾ ਵੀ ਐਲਾਨ ਕੀਤਾ ਗਿਆ ਲੇਕਿਨ?
ਅਹੁਦਿਆਂ ਦਾ ਐਲਾਨ ਲੰਮੇ ਸਮੇਂ ਤੋਂ ਸਾਡਾ ਪ੍ਰੋਸੈਸ ਚੱਲ ਰਿਹਾ ਵਾ, 4-5 ਮਹੀਨੇ ਤੋਂ। ਮੈਂ ਜ਼ਿਲ੍ਹੇ ਦਾ ਪ੍ਰੈਜ਼ੀਡੈਂਟ ਮੈਨੂੰ ਥਾਪਿਆ ਗਿਆ ਸੀ ਯੂਨੀਅਨ ਨਾਲ ਤੁਹਾਡੇ ਵੱਲੋਂ, ਤੇ ਤੁਸੀਂ ਫੈਸਲਾ ਕਰਕੇ ਤੇ ਮੈਨੂੰ ਨੈਸ਼ਨਲ ਪ੍ਰੈਜ਼ੀਡੈਂਟ ਬਣਾ ਦਿੱਤਾ ਵਾ, ਤੇ ਮੈਨੂੰ ਕੋਈ ਇਤਰਾਜ਼ ਨਹੀਂ, ਮੈਂ ਅਜੇ ਵੀ ਕੰਮ ਕਰਦਾ ਪਿਆ ਵਾ। ਹੁਣ ਅਗਲੀ ਮੀਟਿੰਗ ਤੁਹਾਨੂੰ ਸਾਰਿਆਂ ਨੂੰ, ਜਿੰਨੇ ਵੀ ਮੇਰੇ ਪੱਤਰਕਾਰ ਸਾਥੀ ਇਕੱਠੇ ਹੋਏ ਆ, ਉਹਨਾਂ ਨੂੰ ਖੁੱਲ੍ਹਾ ਸੱਦਾ ਦਿੰਦਾ ਵਾਂ ਕਿ ਤੁਸੀਂ ਆਪਣੇ ਚੋਂ ਸਿਟੀ ਜਿਹੜੀ ਟੀਮ ਹੈ ਉਹ ਗਠਿਤ ਕਰਨੀ ਹੈ, ਉਸ ਤੋਂ ਬਾਅਦ ਹੀ ਸਾਰੀਆਂ ਗਤੀਵਿਧੀਆਂ ਜਿਹੜੀਆਂ ਅੱਗੇ ਚੱਲਣੀਆਂ ਨੇ।
ਭਾਈ, ਅੱਜ ਦੀ ਜਿਹੜੀ ਯੂਨੀਅਨ ਤੁਹਾਡੀ ਨਵੀਂ ਬਣੀ ਆ ਜਾਂ ਹੋਰ ਨਵੇਂ ਪੱਤਰਕਾਰ ਆ ਰਹੇ ਆ, ਉਹਨਾਂ ਨੂੰ ਕੀ ਸੰਦੇਸ਼ ਦੇ ਰਹੇ ਤੇ ਇਹ ਯੂਨੀਅਨ ਬਣਾਉਣ ਦੀ ਕਿਉਂ ਲੋੜ ਪਈ?
ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਦੱਸ ਦਿਆਂ ਵੀ ਨੈਸ਼ਨਲ ਜਰਨਲਿਸਟ ਪ੍ਰੈੱਸ ਕਲੱਬ ਇੱਕ ਅਜਿਹੀ ਸੰਸਥਾ ਹੈ ਜਿਹਦੇ ਮੈਂਬਰ ਬਣਨ ਲਈ ਸੰਸਥਾ ਵੱਲੋਂ ਕੋਈ ਫੀਸ ਨਹੀਂ ਰੱਖੀ ਗਈ। ਦੂਸਰਾ, ਕੋਈ ਵੀ ਪੱਤਰਕਾਰ ਮੀਡੀਆ ਦਾ ਕੰਮ ਕਰਦਾ, ਉਹ ਚਾਹੇ ਜਿਹੜਾ ਹੈਗਾ ਚੈਨਲ ਆ ਤੇ ਚਾਹੇ ਉਹ ਪ੍ਰਿੰਟ ਮੀਡੀਆ ਦਾ, ਉਹ ਪਹਿਲਾਂ ਤੋਂ ਕਿਸੇ ਵੀ ਪ੍ਰੈਸ ਕਲੱਬ ਨਾਲ ਜੁੜਿਆ ਹੋਇਆ ਤੇ ਸਾਨੂੰ ਉਹਦੇ ਨਾਲ ਵੀ ਕੋਈ ਇਤਰਾਜ਼ ਨਹੀਂ। ਉਹਨਾਂ ਸਾਰਿਆਂ ਲਈ ਖੁੱਲ੍ਹਾ ਸੱਦਾ ਆ ਜਿਹਦੇ ਲਈ ਕੋਈ ਫੀਸ ਨਹੀਂ ਰੱਖੀ ਗਈ। ਤੇ ਚੋਣਾਂ ਜਿਹੜੀਆਂ ਸਾਡੀਆਂ, ਜਿਵੇਂ ਨੈਸ਼ਨਲ ਪ੍ਰੈਜ਼ੀਡੈਂਟ ਸਾਡੇ ਕਿਸ਼ੋਰੀ ਰਾਜਪੂਤ ਜੀ ਆ ਤੇ ਪੰਜਾਬ ਦੇ ਪ੍ਰਧਾਨ ਨਵਜੀਤ ਸਿੰਘ ਰਾਜੂ ਹਿੰਮਤ ਪ੍ਰਿੰਟ ਪ੍ਰੈਸ ਵਾਲੇ, ਉਹ ਪ੍ਰਧਾਨ ਸਾਡੇ ਸਚਦੇਵਾ ਜੀ, ਚਾਹਲ ਸਾਹਿਬ ਸਾਡੇ ਐਡਵਾਈਜ਼ਰ ਆ, ਸਲਾਹਕਾਰ, ਸਲਾਹਾਂ ਇਹਨਾਂ ਤੋਂ ਆਪਾਂ ਲੈਂਦੇ ਰਹੀਦਾ। ਤੇ ਹੁਣ ਜਿਹੜੀਆਂ ਨਵੀਆਂ ਨਿਯੁਕਤੀਆਂ, ਜਿਹੜਾ ਹੁਣ ਆਪਾਂ ਅੱਜ ਮੀਟਿੰਗ ਦੇ ਵਿੱਚ ਦੱਸਿਆ, ਡਿਸਟ੍ਰਿਕਟ ਕਪੂਰਥਲਾ ਦੀ ਜਿਹੜੀ ਕਮੇਟੀ ਦੀ ਚੋਣ ਹੋਣੀ ਹੈ, ਉਸ ਤੋਂ ਬਾਅਦ ਸਿਟੀ ਕਪੂਰਥਲਾ ਦੀ ਚੋਣ ਹੋਣੀ ਹੈ। ਤੇ ਉਹ ਆਪਣੇ ਅੱਜ ਸਾਰੇ ਆਏ ਹੋਏ ਪੱਤਰਕਾਰਾਂ ਨੂੰ ਅਸੀਂ ਬੇਨਤੀ ਕੀਤੀ ਆ ਵੀ ਕਿਸੇ ਤੇ ਵੀ ਕੋਈ ਥੋਪਿਆ ਨਹੀਂ ਜਾਣਾ ਵੀ ਆਹ ਪ੍ਰਧਾਨ ਕਿਸ਼ੋਰੀ ਰਾਜਪੂਤ ਨੂੰ ਬੰਦਾ ਪਸੰਦ ਆ ਤੇ ਆਪਣੀ ਮਰਜ਼ੀ ਨਾਲ ਪ੍ਰਧਾਨ ਬਣਾ ਦੇਵੇ, ਜਾਂ ਡਾਕਟਰ ਬਾਵੇ ਨੂੰ ਆਹ ਬੰਦਾ ਪਸੰਦ ਆ ਤਾਂ ਆਪਣੀ ਮਰਜ਼ੀ ਨਾਲ ਪ੍ਰਧਾਨ ਬਣਾ ਦੇਵੇ। ਅੱਜ ਆਏ ਹੋਏ ਪੱਤਰਕਾਰਾਂ ਨੂੰ ਖੁੱਲ੍ਹਾ ਸੱਦਾ ਦੇ ਕੇ ਆਪਾਂ ਇਹ ਗੱਲ ਕਹਿ ਦਿੱਤੀ ਆ ਵੀ ਤੁਸੀਂ ਸਾਨੂੰ ਇੱਕ ਮਹੀਨੇ ਦੇ ਵਿੱਚ ਵਿੱਚ ਆਪ ਫੈਸਲਾ ਕਰਕੇ ਦੱਸਣਾ ਆ ਵੀ ਜ਼ਿਲ੍ਹਾ ਕੌਣ ਸਾਂਭੂਗਾ ਤੇ ਕਪੂਰਥਲਾ ਕੌਣ ਸਾਂਭੂਗਾ।
ਬਾਬਾ ਜੀ, ਜੇ ਗੱਲ ਕਰੀਏ ਕਿ ਜਿੱਦਾਂ ਕਪੂਰਥਲਾ ਸ਼ਹਿਰ ਇੱਕ ਛੋਟਾ ਜਿਹਾ ਸ਼ਹਿਰ ਹੈ, ਲੇਕਿਨ ਇੱਥੇ ਪੱਤਰਕਾਰਾਂ ਦੇ ਜਿਹੜੇ ਐਸੋਸੀਏਸ਼ਨ ਬਹੁਤ ਚੱਲਣ ਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਅੱਗੇ ਚਾਰ ਪੰਜ ਐਸੋਸੀਏਸ਼ਨਾਂ ਚੱਲਣਗੀਆਂ।
ਐਸੋਸੀਏਸ਼ਨ ਕਪੂਰਥਲੇ ਦੇ ਵਿੱਚ ਬਹੁਤ ਸਮਾਂ ਪਹਿਲੋਂ ਜਿਹੜੀ ਕੋਈ ਜਿਹੜੀ ਹੈਗੀ ਸ਼ੁਰੂ ਹੋਈ ਸੀਗੀ, ਹੁਣ ਨਾਮ ਤੇ ਮੈਨੂੰ ਪੂਰਾ ਚੇਤਾ ਨਹੀਂ ਗਾ। ਤੇ ਮੈਂ ਸਮਝਦਾ ਵੀ ਉਹਨਾਂ ਵੱਲੋਂ ਸਾਰੇ ਹੀ ਪੱਤਰਕਾਰਾਂ ਨੂੰ ਜੇ ਇੱਕ ਮੰਚ ਤੇ ਇਕੱਠਾ ਕਰ ਲਿਆ ਜਾਂਦਾ ਤੇ ਸ਼ਾਇਦ ਕੋਈ ਦੂਜੀ ਸੰਸਥਾ ਬਣਦੀ ਨਾ। ਮੈਂ ਸਮਝਦਾ ਉੱਥੋਂ ਕੁਝ ਮਿਸਟੇਕ ਹੋਈ ਆ, ਉੱਥੋਂ ਕੁਝ ਮਿਸ ਹੋਇਆ ਵੀ ਜੇ ਜਿਹੜੀ ਯੂਨੀਅਨ ਪਹਿਲੇ ਟਾਈਮ ਤੇ ਸਭ ਤੋਂ ਪਹਿਲੀ ਕਪੂਰਥਲੇ ਦੇ ਵਿੱਚ ਬਣੀ ਆ, ਉਹ ਸਾਰੇ ਹੀ ਪੱਤਰਕਾਰਾਂ ਨੂੰ, ਕਪੂਰਥਲੇ ਵਾਲਿਆਂ ਨੂੰ ਆਪਣੇ ਨਾਲ ਲੈ ਕੇ ਤੁਰਦੇ ਤੇ ਦੂਸਰੀ ਜਿਹੜੀ ਯੂਨੀਅਨ ਸ਼ਾਇਦ ਕੋਈ ਨਾ ਹੀ ਬਣਦੀ, ਲੋੜ ਹੀ ਨਾ ਪੈਂਦੀ।
ਬਾਬਾ ਜੀ, ਅਗਲੇ ਮਹੀਨੇ ਜਿਹੜੀਆਂ ਤੁਸੀਂ ਨਿਯੁਕਤੀਆਂ ਕਰ ਰਹੇ ਜੇ, ਉਹ ਪੱਤਰਕਾਰਾਂ ਦੇ ਕੰਮ ਦੇ ਆਧਾਰ ਤੇ ਨਿਯੁਕਤੀਆਂ ਹੋਣਗੀਆਂ ਕਿ ਨਵੇਂ ਪੱਤਰਕਾਰਾਂ ਨੂੰ ਨਿਯੁਕਤੀਆਂ ਮਿਲਣਗੀਆਂ?
ਬਿਲਕੁਲ ਬਿਲਕੁਲ, ਉਹਦੇ ਵਿੱਚ ਜਿਹੜਾ ਹੈਗਾ ਪੱਤਰਕਾਰਾਂ ਦਾ ਕੰਮ ਜਿਹੜਾ ਉਹ ਸਮਾਜ ਨੂੰ ਵੀ ਦਿਸ ਰਿਹਾ ਹੁੰਦਾ। ਪ੍ਰੈਸ ਕਲੱਬ ਜਿਹੜਾ ਇੰਨੇ ਸਾਲਾਂ ਤੋਂ ਕਿਸ਼ੋਰੀ ਰਾਜਪੂਤ ਜੀ ਪਿਛਲੇ 10 ਸਾਲਾਂ ਤੋਂ ਸੰਭਾਲ ਰਹੇ ਆ, ਇਹਨਾਂ ਨੂੰ ਵੀ ਦਿਸ ਰਿਹਾ ਹੁੰਦਾ। ਕੰਮ ਬੋਲਦਾ ਬੰਦੇ ਦਾ, ਕੰਮ ਦੇ ਆਧਾਰ ਤੇ ਜਿਹੜੀਆਂ ਉਹਦੀਆਂ ਨਿਯੁਕਤੀਆਂ ਹੋਣੀਆਂ। ਨਵੇਂ ਮੈਂਬਰ ਜਿਹੜੇ ਹੋਣਗੇ ਉਹ ਐਜ ਏ ਮੈਂਬਰ ਲਏ ਜਾ ਸਕਦੇ ਆ। ਬਾਕੀ ਫੈਸਲਾ ਕਰਨਾ ਤੁਸੀਂ ਸਾਰੇ ਪੱਤਰਕਾਰਾਂ ਨੇ, ਸਾਰੇ ਮੈਂਬਰਾਂ ਨੇ।
ਵੋਟਾਂ ਵੀ ਪੈਣਗੀਆਂ ਜਾਂ ਜੀ ਸਰਬਸੰਮਤੀ ਨਾਲ ਹੀ?
ਤੁਸੀਂ ਰੋਜ਼ ਹੀ ਸੋਸ਼ਲ ਮੀਡੀਆ ਦੇਖਦੇ ਜੇ, ਨਵੇਂ ਲੋਕੀ ਆਪਣੇ ਚੈਨਲ ਤਿਆਰ ਕਰ ਰਹੇ ਆ, ਨਵੇਂ ਪੱਤਰਕਾਰ ਬਣ ਰਹੇ ਆ, ਜਾਂ ਤੁਹਾਡੀ ਯੂਨੀਅਨ ਦੇ ਵਿੱਚ ਵੀ ਨਵੇਂ ਪੱਤਰਕਾਰ ਆਉਂਦੇ ਆ, ਤੇ ਉਹਨਾਂ ਵਾਸਤੇ ਕੀ ਸੰਦੇਸ਼ ਹੈ, ਪੱਤਰਕਾਰੀ ਕਿੱਦਾਂ ਦੀ ਹੋਣੀ ਚਾਹੀਦੀ?
ਤੁਸੀਂ ਕਿਹਾ ਵੀ ਨਵੇਂ ਨਵੇਂ ਜਿਹੜੇ ਚੈਨਲ ਬਣ ਰਹੇ ਹੈਗੇ ਆ, ਉਹ ਨਵੇਂ ਚੈਨਲ ਵਾਲਿਆਂ ਨੂੰ ਮੈਂ ਜਾਣਕਾਰੀ ਦੇਣਾ ਚਾਹੁੰਦਾ ਵੀ ਮੇਰੇ ਕੋਲ ਸੁਪਰੀਮ ਕੋਰਟ ਦੀਆਂ ਕੁਛ ਕਟਿੰਗਾਂ ਪਈਆਂ, ਅਖਬਾਰ ਦੇ ਵਿੱਚ ਲੱਗੀਆਂ। ਸਾਡਾ ਜਿਹੜਾ ਕੋਈ ਦੂਰ ਸੰਚਾਰ ਵਿਭਾਗ ਦਾ ਕੋਈ ਜਿਹੜਾ ਮਿਨਿਸਟਰ ਆ ਸੈਂਟਰ ਦਾ, ਉਹ ਵੀ ਮੇਰੇ ਕੋਲ ਜਿਹੜੀਆਂ ਕਟਿੰਗਾਂ ਅਖਬਾਰ ਦੀਆਂ ਪਈਆਂ ਵੀ ਉਹਨਾਂ ਨੇ ਕਲੀਅਰ ਕਿਹਾ ਵੀ ਜਿਹੜੇ ਲੋਕ ਨਵੇਂ ਨਵੇਂ ਇਸ ਫੀਲਡ ਵਿੱਚ ਆ ਰਹੇ ਆ, ਜਾਣੇ ਅਣਜਾਣੇ, ਪਤਾ ਕੁਛ ਵੀ ਨਹੀਂ, YouTube channel ਬਣਾ ਲਿਆ ਤਾਂ ਪੱਤਰਕਾਰ ਬਣ ਗਏ। ਪਹਿਲੀ ਗੱਲ ਤਾਂ ਮੈਂ ਇਹ ਗੱਲ ਕਹਿ ਦਿਆਂ ਵੀ YouTube ਤੇ ਚੈਨਲ ਬਣਾ ਕੇ ਆਪਣੇ ਆਪ ਨੂੰ ਅਸੀਂ ਪੱਤਰਕਾਰ ਨਹੀਂ ਅਖਵਾ ਸਕਦੇ, ਅਸੀਂ ਆਪਣੇ ਆਪ ਨੂੰ ਐਡੀਟਰ ਨਹੀਂ ਅਖਵਾ ਸਕਦੇ। ਉਹਨੂੰ ਕਿਤੇ ਨਾ ਕਿਤੇ ਸਾਨੂੰ ਉਸ ਚੈਨਲ ਦੀ ਜਿਹੜੀ ਆ ਉਹ ਮਾਨਤਾ ਲੈਣੀ ਪਊਗੀ।
ਪਰ ਦੇਖੋ, ਕਿਤੇ ਨਾ ਕਿਤੇ ਜਿਹੜੇ ਵੱਡੇ ਚੈਨਲ ਚੀਜ਼ਾਂ ਉਹ ਨਹੀਂ ਦਿਖਾਉਂਦੇ, ਵੈਬ ਵਾਲੇ ਪੂਰਾ ਦਿਖਾ ਰਹੇ ਆ, ਕਿਉਂਕਿ ਪਿੱਛੇ ਕਿਸਾਨੀ ਅੰਦੋਲਨ ਰਿਹਾ ਤੇ ਮੋਦੀ ਮੀਡੀਆ ਨੇ ਕੁਝ ਨਹੀਂ ਦਿਖਾਇਆ ਤੇ ਵੈਬ ਵਾਲਿਆਂ ਨੇ ਕਿਸਾਨਾਂ ਦਾ ਕਿੰਨਾ ਸਾਥ ਦਿੱਤਾ।
ਨਹੀਂ, ਉਹ ਤੁਹਾਡੀ ਗੱਲ ਸਹੀ ਹੈਗੀ ਆ। ਕਿਤੇ ਨਾ ਕਿਤੇ ਅਸੀਂ ਭਾਰਤੀ ਜਿਹੜਾ ਆਪਣੇ ਭਾਰਤ ਦੇਸ਼ ਵਿੱਚ ਰਹਿੰਦੇ ਹਾਂ ਤੇ ਭਾਰਤੀ ਕਾਨੂੰਨੀ ਘੇਰੇ ਵਿੱਚ ਰਹਿਣਾ ਪੈਂਦਾ ਸਾਨੂੰ। ਜੇ ਸਾਡੇ ਉਹ ਚੈਨਲ ਰਜਿਸਟਰਡ ਨਹੀਂ ਹੈਗੇ ਤੇ ਸਾਨੂੰ ਉਹ ਕਿਤੇ ਨਾ ਕਿਤੇ ਜੋ ਵੀ ਉਹਦਾ ਪ੍ਰੋਸੈਸ ਹੈਗਾ, ਸਾਨੂੰ ਉਹਨੂੰ ਰਜਿਸਟਰ ਕਰਵਾਉਣਾ ਚਾਹੀਦਾ।
ਪਰ ਅੱਜ ਜਿਹੜਾ ਵੈਬ ਵਾਲੇ ਆ ਪੱਤਰਕਾਰੀ ਪੂਰੀ ਕਰਦੇ ਆ, ਖਬਰਾਂ ਪੂਰੀਆਂ ਲਾਉਂਦੇ ਆ, ਕਿਸੇ ਵੀ ਡਿਸਟ੍ਰਿਕਟ ਦਾ DPR ਉਹ ਉਹਨਾਂ ਨੂੰ ਮਾਨਤਾ ਪ੍ਰਾਪਤ ਨਹੀਂ ਦਿੰਦਾ, ਉਹਨਾਂ ਨੂੰ ਆਪਣੇ ਗਰੁੱਪ ਦੇ ਵਿੱਚ ਜੁਆਇਨ ਨਹੀਂ ਕਰਦਾ, ਉਹਨਾਂ ਨੂੰ ਕੋਈ ਵੀ ਸਰਕਾਰੀ ਖਬਰ ਵਾਸਤੇ ਜਾਣੂ ਨਹੀਂ ਕਰਵਾਉਂਦਾ।
ਕਿਤੇ ਨਾ ਕਿਤੇ ਜਾਣਕਾਰੀ ਪੱਤਰਕਾਰਾਂ ਲਈ ਅਧੂਰੀ ਰਹਿ ਜਾਂਦੀ ਹੈ।
ਬਿਲਕੁਲ ਬਿਲਕੁਲ, ਜਿਹੜਾ ਤਾਂ ਦੇਖੋ ਉੱਥੇ ਫੇਰ ਕਾਰਨ ਉਹੀ ਆ ਗਿਆ, ਕਿਤੇ ਨਾ ਕਿਤੇ ਸਾਡੇ ਵਿੱਚ ਕੋਈ ਕਮੀ ਨਹੀਂ। ਅਸੀਂ ਹਮੇਸ਼ਾ ਐ ਨਾ ਕਰੀਏ ਵੀ ਜਿਹੜਾ ਹੈਗਾ ਜਿਹੜੀ ਆਪਣੇ 'ਚ ਕਮੀ ਆਪਾਂ ਦੂਜਿਆਂ ਤੇ ਥੋਪੀਏ ਵੀ ਸਾਡੇ ਤੇ ਵੀ ਆਹ ਉਹ ਬੰਦਾ ਗਲਤ ਕਰ ਰਿਹਾ।
ਜੇ ਸਾਡਾ ਭਾਰਤੀ ਕਾਨੂੰਨ ਵਾਂਗੂ, ਭਾਰਤੀ ਕਾਨੂੰਨ ਦੇ ਅੰਡਰ ਰਹਿ ਕੇ ਸਾਡਾ ਚੈਨਲ ਰਜਿਸਟਰਡ ਆ, ਸਾਨੂੰ ਭਾਰਤ ਸਰਕਾਰ ਤੋਂ ਮਾਨਤਾ ਆ, ਕੋਈ ਡੀਪੀਆਰਓ, ਕੋਈ ਪੰਜਾਬ ਦਾ ਡਾਇਰੈਕਟਰ ਤੁਹਾਡੇ ਰਸਤੇ 'ਚ ਰੋੜਾ ਨਹੀਂ ਬਣ ਸਕਦਾ। ਜਿੱਥੇ ਸਾਡੀਆਂ ਕਮੀਆਂ, ਸਾਨੂੰ ਆਪਣੀਆਂ ਕਮੀਆਂ ਦੂਰ ਕਰਨੀਆਂ ਪੈਣਗੀਆਂ।
ਪਰ ਇੱਥੇ ਕਹਿੰਦੇ ਆ ਜੀ ਭਾਰਤ ਸਰਕਾਰ ਦਾ ਜਿਹੜਾ ਕਾਰਡ ਬਣਿਆ ਉਹ ਕਿਤੇ ਵੀ ਨਹੀਂ ਚੱਲਦਾ, ਪੰਜਾਬ ਗੌਰਮੈਂਟ ਦਾ ਕਾਰਡ ਹੋਣਾ ਚਾਹੀਦਾ ਪੱਤਰਕਾਰ ਕੋਲ।
ਨਹੀਂ, ਉਹ ਜਦੋਂ ਹੁਣ ਦੇਖੋ, ਜਿਹੜਾ ਇਹਨਾਂ ਨੇ ਅਥਾਰਟੀ ਦਿੱਤੀ ਹੈਗੀ ਆ ਡੀਪੀਆਰਓ ਨੂੰ,
ਤੇ ਡੀਪੀਆਰਓ ਵੈਬ ਨੂੰ ਮਨਜ਼ੂਰ ਨਹੀਂ ਕਰਦਾ।
ਤੇ ਮੈਂ ਤੁਹਾਨੂੰ ਗੱਲ ਦੱਸਦਾ ਵੀ ਦੇਖੋ, ਇਹ ਵੀ ਜਿਹੜਾ ਨਾ ਸਾਡੇ ਪੱਤਰਕਾਰਾਂ ਨੇ ਇਹ ਜਿਹੜਾ ਪ੍ਰੋਸੈਸ ਆਪ ਸ਼ੁਰੂ ਕਰਾਇਆ। ਮੈਨੂੰ ਯਾਦ ਆ ਵੀ ਜਦੋਂ ਉੱਥੇ ਪੱਤਰਕਾਰ ਇਕੱਠੇ ਹੋ ਕੇ ਗਏ, ਕਹਿੰਦੇ ਜੀ ਡੀਸੀ ਸਾਹਿਬ ਸਾਨੂੰ ਆਇਡੈਂਟੀ ਕਾਰਡ ਦਿਓ ਬਣਾ ਕੇ। ਉਹ ਕਹਿੰਦੇ ਜੀ ਮੇਰੇ ਅਧਿਕਾਰ ਖੇਤਰ 'ਚ ਨਹੀਂ ਆਉਂਦਾ ਕੁਛ ਵੀ। ਤੇ ਉਹ ਕਹਿੰਦੇ ਚੱਲ ਬਣਾ ਦਿਓ, ਜਿੱਥੇ ਅੱਗੇ ਹੋਰ ਸਰਕਾਰੀ ਬਣਾਉਂਦੇ ਸਾਡਾ ਵੀ ਬਣਾ ਦਿਓ। ਇਹ ਸਾਡੇ ਹੀ ਪੱਤਰਕਾਰਾਂ ਨੇ ਜਾਣ ਬੁੱਝ ਕੇ ਇਹ ਫਾਹਾ ਆਪਣੇ ਗਲ ਪਾਇਆ ਤੇ ਇਹ ਲੋੜ ਨਹੀਂ ਸੀਗੀ। ਤੇ ਕੀ ਹੋਇਆ, ਅੰਮ੍ਰਿਤਸਰ ਦੇ ਵਿੱਚ ਇੱਕ ਪੱਤਰਕਾਰ ਨੂੰ ਕਿਤੇ ਉਹ ਕਾਨੂੰਨੀ ਪੰਗਾ ਪੈ ਗਿਆ ਜੀ। ਉਹ ਕਹਿੰਦੇ ਜੀ ਤੇਰੇ ਕੋਲ ਆ ਫਲਾਨਾ ਸਰਕਾਰੀ ਡੀਸੀ ਵਾਲਾ ਆਇਡੈਂਟੀ ਕਾਰਡ ਹੈ ਨਹੀਂਗਾ। ਉੱਥੇ ਫਿਰ ਇੱਕ ਕਪੂਰਥਲੇ ਤੋਂ, ਇੱਕ ਜਲੰਧਰ ਤੋਂ ਰੋਜ਼ਾਨਾ ਮਿਹਨਤ ਅਖਬਾਰ ਛਪਦੀ ਹੁੰਦੀ ਸੀ, ਪਤਾ ਨਹੀਂ ਤੁਸੀਂ ਸੁਣੀ ਕਿ ਨਹੀਂ ਸੁਣੀ। ਤੇ ਉਹਨਾਂ ਨੇ ਫਿਰ ਉਹਨਾਂ ਨਾਲ ਸਰਕਾਰ ਨਾਲ ਉਸ ਟਾਈਮ ਤੇ ਪੰਗਾ ਲਿਆ। ਇਹ ਮੈਨੂੰ ਸਾਰੀ ਕਹਾਣੀ ਦਾ ਪਤਾ, ਮੈਨੂੰ ਉਹ ਸਾਰੇ ਨਵਾਂ ਜਿਹੜੇ ਹੈਗੇ ਆ ਰੋਜ਼ਾਨਾ ਮਿਹਨਤ ਅਖਬਾਰ ਛਪਦੀ ਸੀ, ਉਹ ਸਾਰੇ ਮੈਂ ਚੰਗੀ ਤਰ੍ਹਾਂ ਜਾਣਦਾ। ਉਹਨਾਂ ਨੇ ਕਿਹਾ ਵੀ ਡੀਸੀ ਨੂੰ ਕਿਹਾ ਵੀ ਮੇਰੀ ਅਖਬਾਰ ਦਾ ਤੁਸੀਂ ਕਾਰਡ ਕਿੱਦਾਂ ਜਾਰੀ ਕਰ ਸਕਦੇ, ਵੀ ਮੈਂ ਦੇਖਣਾ, ਮੇਰੀ ਸੰਸਥਾ ਹੈ ਨਾ, ਮੇਰੀ ਪ੍ਰਾਈਵੇਟ ਸੰਸਥਾ ਹੈ ਨਾ, ਇਹ ਤਾਂ ਮੈਂ ਦੇਖੂੰਗਾ ਮੈਂ ਕਿੰਨੇ ਬੰਦੇ ਰੱਖਣੇ ਆ, ਕਿੰਨੇ ਨਹੀਂ ਰੱਖਣੇ। ਤੇ ਇਸ ਕਰਕੇ ਉਸ ਟਾਈਮ ਤੇ ਜਿਹੜਾ ਉਹ ਮੋਰਚਾ।